ਹੈਲੋ ਗਾਇਸ, ਕੀ ਹਾਲ ਚਾਲ ਆ? ਤੁਹਾਨੂੰ ਆਲੂ ਗੋਭੀ ਬਣੀ ਵਿਖਾਈਏ ਅੱਜ, ਬਹੁਤ ਹੀ ਟੇਸਟੀ ਤੇ ਪਰਫੈਕਟ। ਸਾਡੇ ਘਰੇ ਲੂਣ ਮਿਰਚਾਂ ਪੈਂਦੇ ਤਸੱਲੀ ਨਾਲ ਤੇ ਬਕਸੇ ਦੇ ਨਾਲ। ਆ ਜਾਓ, ਤੁਹਾਨੂੰ ਆਲੂ ਗੋਭੀ ਵਿਖਾਉਂਦੇ ਆ। ਸਰੀਰ ਥੋੜ੍ਹਾ ਜਿਹਾ ਭਾਰਾ ਨਾ, ਫੱਟੀ ਤੋਂ ਬਗੈਰ ਬੈਠਾ ਨਹੀਂ ਹੁੰਦਾ। ਤੁਹਾਨੂੰ ਆਲੂ ਗੋਭੀ ਬਣੀ ਵਿਖਾਉਂਦੇ ਆ। ਓਏ ਓਏ, ਬੁੱਢੇ ਬੰਦੇ। ਆਲੂ ਗੋਭੀ ਬਣੀ ਵੇਖੋ ਤੁਸੀਂ। ਫਿਲਹਾਲ ਆਲੂ ਗੋਭੀ ਜਦੋਂ ਬਣੂਗੀ ਤੇ ਉਦੋਂ ਇਹਦਾ ਟੇਸਟ ਤੁਹਾਨੂੰ ਵਿਖਾਵਾਂਗੇ। ਤੁਹਾਡੇ ਵੰਡੇ ਦਾ ਮੈਂ ਹੀ ਵੇਖ ਲੂੰਗਾ, ਕੋਈ ਗੱਲ ਨਹੀਂ। ਧਨੀਆ ਪੈਣ ਲੱਗਾ, ਧਨੀਆ। ਧਨੀਆ ਪਾ ਕੇ ਤੇ ਇਹਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਜੋ। ਸਾਰਾ ਪਾ ਦਈਏ?
ਪਾ ਦਿਓ, ਪਾ ਦਿਓ। ਨਿਚੋੜ ਕੇ ਪਾਇਓ।
ਸਪੈਸ਼ਲ ਆਲੂ ਗੋਭੀ, ਪੰਜਾਬ ਦੀ ਆਲੂ ਗੋਭੀ। ਜਦੋਂ ਤੁਸੀਂ ਮਿਲੋਗੇ ਤੇ ਫਿਰ ਤੁਹਾਨੂੰ ਆਲੂ ਗੋਭੀ ਦਾ ਟੇਸਟ ਵਿਖਾਵਾਂਗੇ। ਤੜਕਾ ਵੀ ਤੁਹਾਨੂੰ ਲੱਗਣਾ ਵਿਖਾਉਣਾ ਸੀ, ਪਰ ਟਾਈਮ ਥੋੜ੍ਹਾ ਸੀ। ਸਿਆਲੀ ਦਿਨ ਆ ਨਾ, ਟਾਈਮ ਘੱਟ ਹੁੰਦਾ ਸਾਰਿਆਂ ਕੋਲ। ਹੁਣ ਇਹਨੂੰ ਰਲਾ ਦਾਂ?
ਰਲਾ ਲਓ।
ਪੁੱਛ ਪੁੱਛ ਕੇ ਬਣਾਉਣਾ, ਫਿਲਹਾਲ ਮੈਂ ਬਣਾ ਵਧੀਆ ਲੈਂਦਾ। ਇਹ ਪੈ ਗਿਆ ਧਨੀਆ ਤੇ ਥੋੜ੍ਹੀ ਦੇਰ ਇਹਨੂੰ ਸੇਕ ਲੱਗ ਲੈਣ ਦਿੰਦੇ ਆ। ਓਨਾ ਚਿਰ ਆਪਾਂ ਬਾਬਾ ਜੀ ਨੂੰ ਪ੍ਰਣਾਮ ਕਰ ਲੈਂਦੇ ਆ। ਵਾਹ, ਵਾਹ। ਸਭ ਨੂੰ ਦੇਈਂ ਰੋਟੀ ਪਾਣੀ ਦਾਤਾ। ਹੋਰ ਸੁਣਾਓ, ਤੁਸੀਂ ਠੀਕ ਠਾਕ? ਮਹਾਰਾਜ ਅੱਗੇ ਅਰਦਾਸ ਕਰ ਦਿਓ ਵੀ ਲਾਈਵ ਛੇਤੀ ਛੇਤੀ ਚੱਲ ਜੇ, ਮੇਰਾ ਵੀ ਨੀ ਜੀਅ ਲੱਗਦਾ ਤੁਹਾਡੇ ਤੋਂ ਬਗੈਰ। ਹੋਰ ਸੁਣਾਓ, ਨਵਾਂ ਸਾਲ ਕਿੱਦਾਂ ਰਿਹਾ ਤੁਹਾਡੇ ਸਾਰਿਆਂ ਦਾ? ਵਧੀਆ ਰਿਹਾ? ਪਰਮਾਤਮਾ ਕਰੇ 2025 ਤੁਹਾਡੇ ਤੇ ਚੜ੍ਹਦੀਆਂ ਕਲਾਂ ਲੈ ਕੇ ਆਵੇ, ਮਿਹਰ ਭਰਿਆ ਹੱਥ ਰੱਖੇ ਦਾਤਾ।
ਬੰਦ ਕਰਦਾਂ ਮੈਂ?
2 ਮਿੰਟ ਰੂਜੀ ਨੂੰ ਮਿਲ ਲਈਏ, ਖਲੋ ਜਾਓ। ਪਿੱਛੇ ਰਹਿ ਨਾ। ਉੱਤੇ ਚੜ੍ਹ ਕੇ ਥੋੜ੍ਹੀ ਬਣਾਈ ਦੀ ਹੁੰਦੀ ਹੈ, ਪਿੱਛੇ ਰਹਿ ਕੇ ਬਣਾ। ਹਾਂ ਰੂਜੀ, ਹੈਲੋ ਕਰੋ। ਹੈਲੋ। ਮੈਂ ਨਹੀਂ, ਹੱਥ ਨਹੀਂ ਮਿਲਾਉਣਾ। ਆ ਲੈ। ਏਦਾਂ ਨਹੀਂ ਫਿਰ, ਮੈਂ ਨਹੀਂ ਏਦਾਂ, ਮੈਂ ਚੱਲਿਆ ਵਾਪਸ। ਜਾਵਾਂ, ਜਾਵਾਂ? ਚੰਗਾ, ਚੰਗਾ, ਚੱਲਾ, ਖੇਡੀ ਜਾ ਕੱਲੀ। ਹੈਲੋ ਕਰ, ਹਾਂ। ਹੈਲੋ ਕਰ, ਏਦਾਂ ਮੈਂ ਪਿੱਛੇ ਲਾਉਣ ਨਾਲ ਨਹੀਂ ਗੱਲ ਬਣਨੀ। ਆ ਕੀ ਪੂਛ ਹੀ ਨਹੀਂ ਮਾਰੀ ਜਾਂਦੀ। ਹੈਲੋ ਕਰ, ਹੈਲੋ ਕਰ, ਹਾਂ, ਹੈਲੋ, ਬਸ, ਬਸ, ਬਸ। ਬੜੀ ਸ਼ੈਤਾਨ। ਇਹ ਕਹਿੰਦੀ ਬਸ ਵੀ ਮੇਰੀ ਗੋਦੀ 'ਚ ਬਹਿ ਜੇ ਤੇ ਮੇਰੇ ਨਾਲ ਖੇਡੀ ਜਾਵੇ। ਟੈਟੂ ਨੂੰ ਵੇਖੋ, ਆ ਗਿਆ ਰਾਮ ਬਾਈ ਦੇ ਨੂੰ। ਪਿੱਛੇ ਹੋ ਕੇ ਮੂੰਹ ਬਣਾਈ।
ਹਾਂ, ਨਹੀਂ, ਨਹੀਂ, ਉਹ ਟੈਟੂ।
ਵਧੀਆ ਹੋ ਗਿਆ ਨਾ? ਆਹ ਧੋ ਲੈਣ ਦੋ। ਇਹ ਕੀ ਜਾਂਦਾ ਤੂੰ? Bye bye. ਬਸ ਖਲੋ ਜਾ। ਬਣ ਗਈ ਹੋਏਗੀ ਹੁਣ ਤਾਂ। ਆ ਲੱਗ ਗਿਆ ਹੋਊਗਾ ਸੇਕਾ। ਵੇਖ ਲਈ ਮਾੜੀ ਜਿਹੀ। ਆਹ ਸਮੈਲ ਤਾਂ ਬਹੁਤ ਵਧੀਆ ਆ ਰਹੀ ਹੈ। ਬਾਕੀ ਤੁਸੀਂ ਵੇਖੋ, ਵਧੀਆ ਬਣੀ ਆ। ਇੱਕ ਹੁਣ ਝਾਤੀ ਮਾਰ ਲਓ ਮਾੜੀ। ਇਹ ਜਦੋਂ ਬਣਦੀ ਹੈ ਨਾ ਤੇ ਦੇਸੀ ਘਿਓ ਪਾਇਆ ਹੁੰਦਾ ਹੈ ਤੇ ਨਜ਼ਾਰੇ ਹੀ ਵੱਖਰੇ ਆ ਜਾਂਦੇ, ਨਜ਼ਾਰੇ। ਇਹ ਆ ਆਲੂ ਗੋਭੀ ਸਪੈਸ਼ਲ ਆਪਣੀ ਫੇਵਰਟ ਆ, ਤੇ ਆਲੂ ਮਟਰ ਗਾਜਰਾਂ ਤੇ ਦੋਵੇਂ ਚੀਜ਼ਾਂ ਆਪਣੀਆਂ ਫੇਵਰਟ, ਨਾਲ ਮੱਕੀ ਦਾ ਆਟਾ ਤੇ ਮੱਕੀ ਦੀ ਰੋਟੀ ਬਣਨੀ ਆ ਤੇ ਘਿਓ ਪਾ ਕੇ ਤੇ ਦੁੱਗਣਾ ਸਵਾਦ ਹੋ ਜਾਂਦਾ ਇਹਦਾ, ਠੀਕ ਆ। ਹੁਣ ਮੈਂ ਬਹਿਣ ਲੱਗਾ ਉੱਤੇ, ਜਿੱਥੇ ਆਪਣੀ ਗੱਦੀ ਆ। ਬਾਈ ਦੀ ਫੋਟੋ ਨੂੰ ਮਾੜਾ ਕੱਪੜਾ ਮਾਰ ਲਈਏ। ਵਾਹ ਮਹਾਰਾਜ, ਜੈ ਹੋ ਸੰਤ ਜੀ, ਕੀ ਹਾਲ ਚਾਲ ਮਹਾਰਾਜ, ਆਸ਼ੀਰਵਾਦ ਦਿਆ ਜੀ। ਵਾਹ ਮਹਾਰਾਜ, ਸੱਚੇ ਪਾਤਸ਼ਾਹ, ਕਿਰਪਾ ਕਰੇ ਦਾਤਾ। ਜੈ ਹੋ ਸੰਤ ਜੀ। ਬਾਬਿਆਂ ਦੀ ਗੱਦੀ, ਇੱਥੇ ਬਹਿ ਕੇ ਧੂਣਾ ਲਾਈਦਾ ਤੇ ਤੁਹਾਡੇ ਰੂਬਰੂ ਹੋਈਦਾ। ਲਾਈਵ ਨਹੀਂ ਚੱਲਣ ਡਈ ਤੇ ਮੇਰਾ ਤਾਂ ਲੱਗਣ ਨਹੀਂ ਡਿਆ ਜੀ ਤੁਹਾਡੇ ਤੋਂ ਬਗੈਰ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰੋ, ਮਹਾਰਾਜ ਲਾਈਵ ਚਲਾ ਦੇ। ਤੇ ਬਸ ਬਾਕੀ ਠੀਕ ਠਾਕ ਆ। ਆਹ ਸਾਡਾ ਭੇਡੂ, ਭੇਡੂ ਨਾ ਭਟੇਰੀਆ। ਬਹੁਤ ਆ। ਓਕੇ ਆ।